Wait, wait, wait.
ਮੇਰਾ ਨਾਮ ਰੋਬਿਨ ਜੋਸ਼ੀ ਹੈ। ਅੱਜ ਦਾ ਜਿਹੜਾ ਕੈਂਪ ਹੈ, ਆਜਾਦ ਹਿਊਮਨ ਰਾਈਟਸ ਐਸੋਸੀਏਸ਼ਨ ਅਤੇ ਏਕ ਲੋਕ ਸੇਵਾ ਐਨਜੀਓ ਵੱਲੋਂ ਮੇਰੇ ਛੋਟੇ ਵੀਰ ਜਿਹੜੇ ਪ੍ਰਭਜੋਤ ਜੀ ਨੇ ਤੇ ਸੁਮਿਤ ਜੀ ਨੇ, ਜਿਹੜੇ ਪ੍ਰਧਾਨ ਨੇ ਇਸ ਐਨਜੀਓ ਦੇ, ਇਹਨਾਂ ਵੱਲੋਂ ਬੜਾ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ ਕਿ ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਹੈ, ਇੱਕ ਸਰਕਾਰ ਵੀ ਹੈ ਜਿਹੜੀ ਲੜਾਈ ਲੜਨ ਡਈ ਹੈ ਯੁੱਧ ਨਸ਼ੇ ਵਿਰੁੱਧ, ਉਹਦੇ 'ਚ ਵੀ ਮਤਲਬ ਪਾਰਟੀਸਪੇਟ ਕਰਦੇ ਪਏ ਨੇ ਸਾਰੇ। ਤੇ ਇਹ ਵੀਰਾਂ ਵੱਲੋਂ ਇੰਨਾ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ ਕਿ ਉਹਦੇ ਵਿੱਚ ਪਾਰਟੀਸਪੇਟ ਕਰਦੇ ਹੋਏ ਕਿ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਹਦੇ ਨਾਲ ਕਿ ਲੋਕੀ ਅਵੇਅਰ ਵੀ ਹੁੰਦੇ ਆ। ਇਹਦੇ ਨਾਲ ਕਿ ਜਿਹੜੇ ਮਤਲਬ ਲੋਕੀ ਵੀ ਆਪਣਾ ਬਲੱਡ ਦਿੰਦੇ ਆ, ਕਿਸੇ ਮਤਲਬ ਨੀਡੀ ਬੰਦੇ ਨੂੰ ਅੱਗੇ ਬਲੱਡ ਜਾਂਦਾ। ਤੇ ਮਤਲਬ ਲੋਕ ਇੱਕ ਇਹ ਵੀ ਸੇਵਾ ਕਰਦੇ ਆ ਤੇ ਅੱਗੋਂ ਵੀ ਜਿਹੜੀਆਂ ਅਸੀਸਾਂ ਦਿੰਦੇ ਨੇ ਲੋਕੀ ਇਹਨਾਂ ਨੂੰ। ਤੇ ਮੈਂ ਇਹੀ ਉਮੀਦ ਕਰਦਾ ਕਿ ਮੇਰੇ ਛੋਟੇ ਵੀਰ ਇਦਾਂ ਹੀ ਇਦਾਂ ਦੇ ਜਿਹੜੇ ਸ਼ਲਾਘਾਯੋਗ ਕਦਮ ਚੁੱਕਦੇ ਰਹਿਣ, ਸਪੋਰਟਸ ਦੇ ਅੱਗੋਂ ਕਦਮ ਚੁੱਕਣ, ਸਾਰਾ ਵਧੀਆ ਵਧੀਆ ਕੰਮ ਕਰਨ ਤੇ ਇਹਨਾਂ ਨੂੰ ਅਸੀਂ ਨਾਲ ਖਲੋ ਕੇ ਨਾਲ ਸਹਿਯੋਗ ਕਰਨਾ ਹੈ, ਤਾਂ ਕਿ ਇਹਨਾਂ ਨੂੰ ਅਸੀਂ ਸਹਿਯੋਗ ਕਰਾਂਗੇ, ਇਹ ਹੋਰ ਦਲੇਰੀ ਨਾਲ, ਹੋਰ ਹਿੰਮਤ ਨਾਲ ਕੰਮ ਕਰਨਗੇ।
ਦਾਸ ਸੁਖਰਾਜ ਸਿੰਘ ਸੋਹਲ, ਮੁੱਖ ਸੇਵਾਦਾਰ, ਸਰਬੱਤ ਦਾ ਭਲਾ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਪੰਜਾਬ। ਸਿਆਣੇ ਕਹਿੰਦੇ ਆ, ਰੱਬ ਧਰਤੀ ਤੇ ਆਉਂਦਾ ਹੈ ਸਮਾਜ ਸੇਵਕਾਂ ਦਾ ਰੂਪ ਧਾਰ ਕੇ।
ਜੋ ਇਹ ਅੱਜ ਖੂਨਦਾਨ ਕੈਂਪ ਆਜ਼ਾਦ ਹਿਊਮਨ ਰਾਈਟਸ ਸੰਸਥਾ ਤੇ ਏਕ ਲੋਕ ਸੰਸਥਾ ਵੱਲੋਂ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸਾਡੇ ਭਰਾ ਪ੍ਰਭ ਜੀ, ਸੁਮਿਤ ਜੀ, ਜਿਹੜੇ ਬਹੁਤ ਲੰਮੇ ਸਮੇਂ ਤੋਂ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਡਮੁੱਲਾ ਯੋਗਦਾਨ ਪਾ ਰਹੇ ਨੇ, ਉਹਦੇ ਲੜੀ ਦੇ ਤਹਿਤ ਅੱਜ ਇਹਨਾਂ ਨੇ ਦੂਜਾ ਖੂਨਦਾਨ ਕੈਂਪ ਜੋ ਇਹ ਹਲਕਾ ਸੈਂਟਰਲ ਇਲਾਕਾ ਡੈਮਗੰਜ ਦੇ ਵਿੱਚ ਜਿਹੜਾ ਉਹ ਸਮੂਹ ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਇਹ ਕੀਤਾ ਆ। ਸਭ ਤੋਂ ਪਹਿਲਾਂ ਤੇ ਮੈਂ ਇਹਨਾਂ ਦੀ ਸੋਚ ਨੂੰ ਵਧਾਈ ਦਿੰਦਾ, ਕਿਉਂਕਿ ਸਾਡੇ ਗੁਰੂਆਂ ਨੇ ਵੀ ਉਪਦੇਸ਼ ਦਿੱਤਾ ਕਿ ਇੱਕ ਹਿੰਦੂ, ਮੁਸਲਮਾਨ, ਸਿੱਖ ਜਾਂ ਈਸਾਈ ਬਣਨ ਤੋਂ ਪਹਿਲਾਂ ਇਨਸਾਨ ਬਣੀਏ। ਇਹ ਜਾਗਦੀ ਇਨਸਾਨੀਅਤ ਦੀ ਮਿਸਾਲ ਆ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਚੋਂ ਤੇ ਭਰਾਵਾਂ ਦੇ ਸਹਿਯੋਗ ਨਾਲ ਇਹ ਵੱਡਾ ਉਪਰਾਲਾ ਕੀਤਾ। ਇਸ ਉਪਰਾਲੇ ਨੂੰ ਕਰਨ ਦਾ ਮਕਸਦ ਕੀ ਆ ਕਿ ਜਿਹੜੇ ਸਾਡੇ ਲੋੜਵੰਦ ਭੈਣ ਭਰਾ ਜਿਨ੍ਹਾਂ ਨੂੰ ਸਮੇਂ ਤੇ ਖੂਨ ਨਹੀਂ ਮਿਲਦਾ, ਸੋ ਉਹਨਾਂ ਦੀ ਲੋੜ ਨੂੰ ਪੂਰਿਆਂ ਕਰਨ ਵਾਸਤੇ ਇਹਨਾਂ ਨੇ ਉਪਰਾਲਾ ਕੀਤਾ। ਇਹਨਾਂ ਦੀ ਸਮੂਹ ਟੀਮ ਨੂੰ ਤੇ ਜਿਹੜੇ ਬਲੱਡ ਕੈਂਪ ਦੀ ਟੀਮ ਆਈ, ਉਹਨਾਂ ਨੂੰ ਮੈਂ ਇਸ ਚੀਜ਼ ਦੀ ਜਿਹੜੀ ਆ ਵਧਾਈ ਦਿੰਦਾ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਜਿਹੜੇ ਰੋਬਿਨ ਜੋਸ਼ੀ ਜੀ, ਭਾਜੀ ਕੁੰਦਲ ਜੀ, ਹੋਰ ਜਿੰਨੇ ਵੀ ਸਾਡੇ ਸਮਾਜ ਸੇਵੀ ਨੇ, ਸਾਰੇ ਨਾਲ ਜੀ ਆਇਆਂ ਨੂੰ ਆਖਦਾ, ਇੱਕੋ ਹੀ ਅਪੀਲ ਕਰਦਾ ਕਿ ਲੋੜਵੰਦ ਵੀ ਜੱਗ ਦਾ ਹਿੱਸਾ, ਕਰੀਏ ਮਦਦ ਲਈਏ ਅਸੀਸਾਂ। ਸੋ ਆਓ ਅਖੀਰ 'ਚ ਮੈਂ ਜਿੰਨੇ ਸਾਡੇ ਲੋਕਤੰਤਰ ਦਾ ਚੌਥਾ ਥੰਮ੍ਹ ਆ, ਕਿਉਂਕਿ ਕੱਲ੍ਹ ਇਹਨਾਂ ਦਾ ਦਿਹਾੜਾ ਸੀ, ਸੋ ਇਹ ਪੱਤਰਕਾਰ ਭਾਈਚਾਰਾ ਜਿਹੜਾ ਸਾਡਾ ਲੋਕਤੰਤਰ ਦਾ ਚੌਥਾ ਥੰਮ੍ਹ ਆ, ਇਹਨਾਂ ਉਪਰਾਲਿਆਂ ਨੂੰ ਗਲੀ ਗਲੀ ਮੁਹੱਲਿਆਂ ਤੱਕ ਪੂਰੇ ਸਮਾਜ 'ਚ ਜਿਹੜਾ ਮੈਸੇਜ ਭੇਜਦੇ ਨੇ, ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਸੋ ਅਖੀਰ 'ਚ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਰਿੰਦਰ ਬਹਿਲ, ਹਲਕਾ ਸੈਂਟਰ ਦੇ ਇੰਚਾਰਜ ਸ਼੍ਰੋਮਣੀ ਅਕਾਲੀ ਦਲ, ਔਰ ਮੇਰੀ ਸਾਰੀ ਟੀਮ ਸੈਂਟਰ ਹਲਕੇ ਦੇ ਵਿੱਚ ਪ੍ਰਭ ਜੀ, ਸੁਮਿਤ ਸੋਹਲ ਸਾਹਿਬ, ਜਿੰਨੇ ਵੀ ਮੇਰੇ ਇਸ ਹਲਕੇ ਤੋਂ ਵੀਰ ਖਲੋਤੇ ਨੇ, ਢਿੱਲੋਂ ਸਾਹਿਬ, ਆਜ਼ਾਦ ਹਿਊਮਨ ਰਾਈਟਸ ਐਸੋਸੀਏਸ਼ਨ, ਏਕ ਲੋਕ ਸੇਵਾ ਐਨਜੀਓ। ਵੇਖੋ, ਇਹ ਉਪਰਾਲਾ ਹੁੰਦਾ ਹੈ, ਖੂਨਦਾਨ ਉੱਤਮ ਦਾਨ। ਇੱਕ ਖੂਨ ਹੈ ਜਿਹੜੀ ਬੰਦੇ ਦੀ ਜਾਨ ਬਚਾ ਸਕਦਾ। ਜੇ ਖੂਨ ਨਾ ਮਿਲੇ ਤੇ ਕਿਸੇ ਦੀ ਜਾਨ ਜਾ ਸਕਦੀ ਹੈ। ਇਹ ਉਪਰਾਲਾ ਜਿਹੜਾ ਮੇਰੇ ਭਰਾਵਾਂ ਨੇ ਕੀਤਾ ਹੈ, ਸੁਮਿਤ ਜੀ ਨੇ, ਪ੍ਰਭ ਜੀ ਨੇ, ਸਾਰੀ ਇਹਨਾਂ ਦੀ ਟੀਮ ਨੇ, ਇੱਕ ਸ਼ਲਾਘਾਯੋਗ ਕਦਮ ਹੈ। ਇੱਕ ਇਲਾਕੇ ਦੇ ਵਿੱਚ ਉਹਨੂੰ ਪ੍ਰਭਾਵਿਤ ਕਰਨ ਵਾਲਾ ਵੀ ਜਿਹੜਾ ਖੂਨ ਉੱਤਮ ਦਾਨ ਆ, ਇਹ ਹਰ ਕਿਸੇ ਗਰੀਬ ਨੂੰ, ਅਮੀਰ ਨੂੰ, ਹਰ ਨੂੰ ਲੋੜ ਪੈ ਸਕਦੀ ਹੈ। ਇਹਦਾ ਕੋਈ ਦੇਣ ਨਹੀਂ ਦੇ ਸਕਦਾ, ਇਹਦਾ ਕੋਈ ਪੈਸਿਆਂ 'ਚ ਆਪਾਂ ਇਹਦੀ ਕੀਮਤ ਨਹੀਂ ਲਾ ਸਕਦੇ, ਕਿਉਂਕਿ ਜੇ ਨਾ ਮਿਲੇ ਤੇ ਬੰਦੇ ਦੀ ਜਾਨ ਚਲੀ ਜਾਂਦੀ ਹੈ, ਜੇ ਮਿਲ ਜਾਵੇ ਤੇ ਉਹ ਆਦਮੀ ਬਚ ਜਾਂਦਾ। ਜੇ ਉਹ ਬਚ ਜਾਂਦਾ ਹੈ ਤੇ ਉਹ ਉੱਤਮ ਦਾਨ ਮੰਨਿਆ ਜਾਂਦਾ ਵੀ ਉਹ ਇਹਨਾਂ ਭਰਾਵਾਂ ਦੀ ਸਹਿਯੋਗ, ਜਿੱਦਾਂ ਆਪਣੇ ਸ਼ਹਿਰ ਦੇ ਵਿੱਚ ਸਾਰੇ ਦੇ ਵਿੱਚ ਵੀ ਹਰ ਥਾਂ ਥਾਂ ਤੇ ਇਹ ਲੋਕ ਸੇਵਾ ਨੂੰ ਤਾਂ ਹੀ ਕਹਿੰਦੇ ਨੇ, ਕਿਉਂਕਿ ਕਈ ਤੁਸੀਂ ਵੇਖੋ ਕਈਆਂ ਦੇ ਐਕਸੀਡੈਂਟ ਹੋ ਜਾਂਦੇ ਆ ਤੇ ਭਰਾ ਕਈ ਦਾ ਭਰਾ ਨੂੰ ਖੂਨ ਦੇਣ ਤੋਂ ਡਰੀ ਜਾਂਦਾ ਵੀ ਕਦੇ ਮੇਰਾ ਬੀਪੀ ਨਾ ਘਟ ਜੇ। ਪਰ ਲੇਕਿਨ ਜਿਹੜਾ ਖੂਨਦਾਨ ਆ, ਇਹ ਤਾਂ ਹੀ ਉੱਤਮ ਦਾਨ ਮੰਨਿਆ ਜਾਂਦਾ ਹੈ ਵੀ ਕਿਸੇ ਦੀ ਜਾਨ ਬਚ ਜਾਵੇ, ਕਿਸੇ ਨੂੰ ਫ੍ਰੀ ਕੋਈ ਪੈਸੇ ਦੇ ਕੇ ਲੈ ਨਹੀਂ ਸਕਦਾ। ਇਹ ਮੇਰੇ ਭਰਾ ਉਪਰਾਲਾ ਕਿਉਂ ਕਰਨ ਦੇ ਨੇ ਵੀ ਜਿਨ੍ਹਾਂ ਜਿਨ੍ਹਾਂ ਹਸਪੀਟਲਾਂ ਦੇ ਵਿੱਚ, ਬਲੱਡ ਬੈਂਕਾਂ ਦੇ ਵਿੱਚ ਇਹ ਖੂਨ ਪਹੁੰਚਾਉਂਦੇ ਆ, ਜੇ ਇਹਨਾਂ ਨੂੰ ਟੈਲੀਫੋਨ ਆ ਜਾਂਦਾ ਆ ਕਿਸੇ ਵੀ ਸ਼ਹਿਰ ਦੇ ਵਿੱਚੋਂ, ਇਹ ਉਸੇ ਵੇਲੇ ਉੱਥੇ ਉਹ ਫ੍ਰੀ ਜਿਹੜਾ ਆ ਖੂਨ ਦਵਾਉਂਦੇ ਆ। ਇਹ ਬੜਾ ਸ਼ਲਾਘਾਯੋਗ ਕਦਮ ਆ ਔਰ ਮੈਂ ਇਹ ਮਹਿਸੂਸ ਕਰਦਾ, ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੇਰੇ ਹਲਕੇ ਦੇ ਵਿੱਚ ਇੱਕ ਨੌਜਵਾਨ ਜਿਹੜੇ ਆ ਇਸ ਉਪਰਾਲੇ ਨੂੰ ਉੱਪਰ ਤਾਂ ਉਠਾਉਂਦੇ ਨੇ, ਲੋਕਾਂ ਦੇ ਵਿੱਚ ਜਿਹੜੀ ਆਵਾਜ਼ ਜਾਣ ਡਈ ਆ ਵੀ ਆਪਣੇ ਸ਼ਹਿਰ ਨੂੰ, ਆਪਣੇ ਇਸ ਗੁਰੂ ਰਾਮਦਾਸ ਦੀ ਨਗਰੀ ਨੂੰ ਇੱਕ ਨਸ਼ਿਆਂ ਤੋਂ ਮੁਕਤ ਸ਼ਹਿਰ ਬਣਾਈਏ ਔਰ ਇਹਨੂੰ ਹਰਿਆ ਭਰਿਆ ਤੇ ਸੋਹਣਾ ਬਣਾਈਏ ਤੇ ਲੋਕ ਭਾਈਚਾਰੇ ਦੀ ਸਾਂਝ ਰੱਖੀਏ, ਤਾਂ ਹੀ ਆਪਣਾ ਪੰਜਾਬ ਤਰੱਕੀ ਕਰੂਗਾ, ਤਾਂ ਹੀ ਆਪਣਾ ਦੇਸ਼ ਤਰੱਕੀ ਕਰੂਗਾ। ਇਹਨਾਂ ਜੋ ਫਿਰਕਾ ਪ੍ਰਸਤ ਪਾਰਟੀਆਂ ਆ, ਭਾਈਚਾਰੇ ਦੀ ਸਾਂਝ ਨੂੰ ਤੋੜਦੀਆਂ, ਉਹ ਨਹੀਂ ਤੋੜਨਾ ਚਾਹੀਦਾ, ਸਾਰਿਆਂ ਨੂੰ ਰਲ ਕੇ ਚੱਲਣਾ ਚਾਹੀਦਾ ਹੈ। ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ ਹਿੰਦੂ, ਸਿੱਖ, ਈਸਾਈ, ਕ੍ਰਿਸਚਨ ਭਾਈਚਾਰਾ, ਸਾਰੇ ਹੀ ਭਾਈਚਾਰਿਆਂ ਦੀ ਸਾਂਝ ਆ, ਮੁਸਲਮਾਨ ਭਾਈਚਾਰੇ ਦੀ ਵੀ ਸਾਂਝ ਆ। ਇਹ ਕਰਕੇ ਮੈਂ ਆਪਣੇ ਭਰਾਵਾਂ ਨੂੰ ਵਧਾਈ ਦੇਣਾ ਇਸ ਗੱਲ ਦੀ ਕਿ ਤੁਸੀਂ ਬੜਾ ਸ਼ਲਾਘਾਯੋਗ ਕਦਮ ਚੁੱਕਿਆ ਆ। ਇਹ ਜਿਹੜਾ ਖੂਨਦਾਨ ਆ, ਉੱਤਮ ਦਾਨ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ।
ਇਹ ਜਿਹੜਾ ਅੱਜ ਖੂਨਦਾਨ ਕੈਂਪ ਲਾਇਆ ਗਿਆ ਵਾ, ਇਹ ਮੇਰੇ ਛੋਟੇ ਵੀਰਾਂ ਵੱਲੋਂ ਲਾਇਆ ਗਿਆ, ਆਜ਼ਾਦ ਹਿਊਮਨ ਬਲੱਡ ਐਸੋਸੀਏਸ਼ਨ ਵੱਲੋਂ ਇੱਕ ਨੂਰ ਇੱਕ ਲੋਕ ਭਲਾਈ ਜਿਹੜੀ ਵੀ ਐਸੋਸੀਏਸ਼ਨ ਵੱਲੋਂ ਲਾਇਆ ਗਿਆ ਵਾ। ਤੇ ਮੈਂ ਤਹਿ ਦਿਲੋਂ ਨਾਲ ਧੰਨਵਾਦ ਕਰਦਾ ਵਾਂ ਕਿ ਜਿਹੜਾ ਉਪਰਾਲਾ ਨਾ ਕੀਤਾ ਵਾ, ਇੱਕ ਯੂਥ ਨਸ਼ਿਆਂ ਵੱਲ ਜਾਂਦਾ ਵਾ, ਠੀਕ ਹੈ, ਜੋ ਇਸ ਟਾਈਮ ਮਾਹੌਲ ਚੱਲ ਰਹੇ ਹੈ, ਤੇ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਖੂਨਦਾਨ ਮਹਾਦਾਨ। ਤੇ ਮੈਂ ਕਹਿੰਦਾ ਹਰ ਸਾਲ 'ਚ ਦੋ ਜਾਂ ਤਿੰਨ ਕੈਂਪ ਹਰ ਜਿੰਨੇ ਵੀ ਸਮਾਜ ਸੇਵਕ ਹੈ ਉਹਨਾਂ ਨੂੰ ਲਾਉਣਾ ਚਾਹੀਦਾ ਵਾ, ਕਿਉਂਕਿ ਇਸ ਟਾਈਮ ਤੁਸੀਂ ਵੇਖਦੇ ਪਏ ਜੇ ਖੂਨ ਦੀ ਕਿੰਨੀ ਲੋੜ ਕਿਸੇ ਟਾਈਮ ਪੈ ਜਾਂਦੀ ਹੈ ਤੇ ਬੰਦਾ ਨਹੀਂ ਕਿਸੇ ਟਾਈਮ ਬਚਦਾ, ਮੁੱਲ ਉਹਨੂੰ ਪਤਾ ਲੱਗਦਾ ਖੂਨ ਦਾ। ਤੇ ਇਹ 'ਚ ਕੋਈ ਜਾਤ ਪਾਤ ਨਹੀਂ ਹੈ, ਸਭ ਨਾਲੋਂ ਵਧੀਆ ਉਪਰਾਲਾ ਵਾ ਖੂਨਦਾਨ ਮਹਾਦਾਨ, ਮੈਂ ਇਹੀ ਕਹੂੰਗਾ।
ਮੇਰਾ ਨਾਮ ਹੈ ਜੀ ਸੁਮਿਤ ਸਿੰਘ ਔਰ ਮੇਰੀ ਐਨਜੀਓ ਦਾ ਨਾਮ ਹੈ ਆਜ਼ਾਦ ਹਿਊਮਨ ਰਾਈਟ ਐਸੋਸੀਏਸ਼ਨ, ਜੋ ਕਿ ਪੂਰੇ ਪੰਜਾਬ 'ਚ ਕੰਮ ਕਰਦੀ ਪਈ ਹੈ ਜੀ ਪਿਛਲੇ 6 ਸਾਲਾਂ ਤੋਂ।
ਅੱਜ ਤੁਹਾਡੀ ਜਿਹੜੀ ਕੈਂਪ ਗਿਆ ਐਸੋਸੀਏਸ਼ਨ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਮੈਡੀਕਲ ਚੈੱਕਅਪ ਤੇ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਆ, ਜੋ ਕਿ ਸਾਡਾ ਦੂਸਰਾ ਕੈਂਪ ਹੈ, ਜੋ ਇਸ ਵਾਰ ਆਪਾਂ ਏਕ ਲੋਕ ਸੇਵਾ ਐਨਜੀਓ ਦੇ ਨਾਲ ਮਿਲ ਕੇ ਆਰਗੇਨਾਈਜ਼ ਕੀਤਾ ਹੈ ਡੈਮਗੰਜ ਬਾਜ਼ਾਰ ਦੇ ਵਿੱਚ, ਜਿਸ ਵਿੱਚ ਪੂਰੇ ਨੌਜਵਾਨਾਂ ਦਾ ਪੂਰਾ ਉਤਸ਼ਾਹ ਆ ਔਰ ਵੱਧ ਤੋਂ ਵੱਧ ਡੋਨੇਟਰ ਵੀ ਆਉਂਦੇ ਪਏ ਡੋਨਰ ਆਪਣੇ ਡੋਨੇਟ ਕਰਨ ਲਈ ਔਰ ਪੂਰਾ ਹੀ ਜੋਸ਼ ਨਾਲ ਪੂਰੇ ਮੁੰਡੇ ਡੋਨੇਟ ਕਰਦੇ ਇੱਥੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਦਾ ਕੈਂਪ ਹੈਗਾ ਜੀ ਸਾਡਾ।
ਪ੍ਰੋਫੈਸ਼ਨਲ ਡਾਕਟਰਾਂ ਦੀ ਟੀਮ ਵੀ?
ਪ੍ਰੋਫੈਸ਼ਨਲ ਡਾਕਟਰਸ ਵਗੈਰਾ ਸਾਡੇ ਨਾਲ ਆਏ ਹੋਏ ਆ, ਜਿਹੜੇ ਕਿ ਦਾ ਨਾਮ ਇੱਥੇ ਸ਼ੂਗਰ, ਬੀਪੀ ਔਰ ਹੋਰ ਵੀ ਚੀਜ਼ਾਂ ਦੇ ਟੈਸਟ ਵਗੈਰਾ ਕਰ ਰਹੇ ਆ, ਜੋ ਕਿ ਆਉਣ ਵਾਲੇ ਟਾਈਮ ਦੇ ਉੱਤੇ ਆਪਣੇ ਮੁਹੱਲੇ ਦੇ, ਆਪਣੇ ਏਰੀਆ ਦੇ ਜਿੰਨੇ ਵੀ ਬਿਮਾਰ ਲੋਕਾਂ ਦਾ ਵੀ ਸਿਹਤ ਦਾ ਧਿਆਨ ਰੱਖਿਆ ਜਾਵੇ ਇਸ ਕਰਕੇ।
ਹੁਣ ਤੱਕ ਕਿੰਨੇ ਕੁ ਜਿਹੜੇ ਆ ਡੋਨੇਟ?
ਸਾਡੀ ਹੁਣ ਤੱਕ 45 ਤੋਂ 50 ਬੰਦੇ ਨੇ ਡੋਨੇਟ ਕਰ ਚੁੱਕੇ ਆ ਔਰ ਆਸ਼ਾ ਹੈ ਕਿ ਸ਼ਾਮ ਤੱਕ ਆਪਾਂ 100 ਪਲੱਸ ਲੈ ਕੇ ਜਾਈਏ ਇਸ ਚੀਜ਼ ਨੂੰ।
ਮੇਰਾ ਨਾਮ ਪ੍ਰਭਜੋਤ ਸਿੰਘ ਆ, ਮੈਂ ਸਮਾਜ ਸੇਵਕ ਹਾਂ ਅੰਮ੍ਰਿਤਸਰ ਤੋਂ। ਅੱਜ ਡੈਮਗੰਜ ਬਾਜ਼ਾਰ ਦੇ ਵਿੱਚ ਖੂਨਦਾਨ ਤੇ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ, ਜਿਹਦੇ ਵਿੱਚ ਬੀਪੀ, ਸ਼ੂਗਰ, ਅਦਰ ਦਾ ਚੈੱਕ ਕੀਤਾ ਗਿਆ ਅਤੇ ਖੂਨਦਾਨ ਦਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਜਿਹਦੇ ਵਿੱਚ ਨੌਜਵਾਨਾਂ ਨੇ 60 ਤੋਂ 70 ਨੌਜਵਾਨਾਂ ਨੇ ਖੂਨਦਾਨ ਵੀ ਕੀਤਾ ਤੇ ਇੱਕ ਬਹੁਤ ਹੀ ਨੇਕ ਉਪਰਾਲਾ ਸਾਡੀ ਸੰਸਥਾ ਵੱਲੋਂ ਹਰ ਸਾਲ ਕੀਤਾ ਜਾਂਦਾ।
ਕਿੰਨੇ ਕੁ ਲੋਕ ਜਿਹੜੇ ਆ ਇਹ ਇਸ ਖੂਨਦਾਨ ਦੇ ਵਿੱਚ ਜਿਹੜੇ ਆ?
ਕਰੀਬ ਲੋਕ ਜਿਹੜੇ ਆ, ਜਿਹੜੇ 250 ਤੋਂ 300 ਜਣਾ ਆ, ਜਿਹਦੇ ਵਿੱਚੋਂ 150 ਤੋਂ 200 ਪਰਿਵਾਰਾਂ ਨੇ ਆਪਣੇ ਜਿਹੜੇ ਆ ਮੈਡੀਕਲ ਚੈੱਕਅਪ ਕਰਾਏ ਆ ਤੇ 70 ਤੋਂ 80 ਯੂਥ ਨੇ ਜਿਹੜਾ ਵਾ ਖੂਨਦਾਨ ਕੀਤਾ ਵਾ। ਹਾਂਜੀ।
ਯੂਥ ਦੀ ਗੱਲ ਕਰੀਏ ਤੁਸੀਂ, ਨੌਜਵਾਨਾਂ ਵੱਲੋਂ ਬੜਾ ਵਧੀਆ ਉਪਰਾਲਾ ਹੈ। ਜਿਹੜਾ ਯੂਥ ਨਸ਼ਿਆਂ ਦੇ ਵਿੱਚ ਜਾ ਰਿਹਾ ਹੈ, ਉਹਨੂੰ ਕੀ ਕਹਿਣਾ ਚਾਹੋਗੇ?
ਨਸ਼ਿਆਂ ਦੇ ਵਿਰੁੱਧ ਤੇ ਜਿਹੜਾ ਵਾ ਬਿਲਕੁਲ ਆ ਜੰਗ ਛੇੜੀ ਹੋਈ ਹੈ, ਠੀਕ ਹੈ, ਤੇ ਨਸ਼ਿਆਂ ਦੇ ਵੱਲ ਜਾਣਾ ਨਹੀਂ ਚਾਹੀਦਾ ਯੂਥ ਨੂੰ ਭਾਈ। ਨਸ਼ੇ ਦੇ ਇੱਕ ਕੋਹੜ ਆ ਜਿਹੜਾ ਸਰੀਰੋਂ ਲੱਥਦਾ ਹੀ ਨਹੀਂ ਹੈਗਾ, ਸਾਰੀ ਉਮਰ ਹੀ ਨਹੀਂ ਲੱਥ ਸਕਦਾ ਜਦੋਂ ਤੱਕ ਬੰਦਾ ਉਹਦੇ ਸਾਹ ਹੀ ਨਹੀਂ ਰੁਕਦੇ। ਨਸ਼ਾ ਇੱਕ ਏਦਾਂ ਦਾ ਕੋਹੜ ਹੈਗਾ।
ਖੂਨਦਾਨ ਦੇ ਨਾਲ ਨਾਲ ਹੋਰ ਤੁਹਾਡੀ ਜਿਹੜੀਆਂ ਆਰਗੇਨਾਈਜੇਸ਼ਨਾਂ ਵਾ, ਜਿਹੜੀਆਂ ਤੁਹਾਡੀਆਂ ਸੰਸਥਾਵਾਂ ਵੱਲੋਂ ਹੋਰ ਕਿਹੜੇ ਕਿਹੜੇ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ। ਬਿਲਕੁਲ, ਹਲੇ ਤੇ ਆਪਾਂ ਬਲੱਡ ਦੇ ਰਿਲੇਟਡ ਹੀ ਜ਼ਿਆਦਾ ਕਰਦੇ ਪਏ ਆ ਕਿ ਕਿਸੇ ਨੂੰ ਐਮਰਜੈਂਸੀ ਲੋੜ ਵੀ ਪੈਂਦੀ ਹੈ, ਸਾਡੇ ਨਾਲ ਸੰਪਰਕ ਵੀ ਕਰ ਸਕਦਾ ਵਾ। ਸੱਤੇ ਦਿਨ 24 ਘੰਟੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ, ਮੇਰੇ ਨਾਲ ਕਰ ਸਕਦਾ, ਸੁਮਿਤ ਨਾਲ ਕਰ ਸਕਦਾ ਵਾ, ਜਦੋਂ ਮਰਜ਼ੀ ਕੰਟੈਕਟ ਕਰ ਸਕਦਾ। ਆਉਣ ਵਾਲੇ ਫਿਊਚਰ ਦੇ ਵਿੱਚ ਆਪਾਂ ਹੋਰ ਨੇਕ ਉਪਰਾਲੇ ਕਰਾਂਗੇ, ਜਿਉਂ ਜਿਉਂ ਸਾਡੀ ਟੀਮ ਹੋਰ ਵੱਡੀ ਹੁੰਦੀ ਜਾਏਗੀ, ਆਪਾਂ ਹੋਰ ਨੇਕ ਉਪਰਾਲੇ ਕਰਦੇ ਜਾਵਾਂਗੇ।
ਕਿੰਨੇ ਕੁ ਜਿਹੜੇ ਇੱਥੇ ਸੰਸਥਾਵਾਂ ਦੇ ਜਿਹੜੇ ਆਰਗੇਨਾਈਜ਼ਰ ਜਿਹੜੇ ਪਹੁੰਚੇ ਆ ਜਾਂ ਕਾਉਂਸਲਰ?
ਇਹ ਜਿਹੜੇ ਆਪਾਂ ਕੋਈ ਪਾਰਟੀ ਦਾ ਇਹ 'ਚ ਕੋਈ ਮਤਲਬ ਕੀ ਹੈਗਾ ਨਹੀਂ ਸੀ, ਸਾਰੇ ਪਾਰਟੀਆਂ ਦੇ ਆਏ ਆ, ਕਾਂਗਰਸ, ਬੀਜੇਪੀ, ਅਕਾਲੀ, ਆਮ ਆਦਮੀ ਪਾਰਟੀ, ਸਾਰੀਆਂ ਜਿਹੜੇ ਪਾਰਟੀਆਂ ਨੇ ਇਹਦੇ ਵਿੱਚ ਸਾਨੂੰ ਬਹੁਤ ਹੀ ਸਮਰਥਨ ਦਿੱਤਾ ਕਿ ਇੱਕ ਯੂਥ ਜਿਹੜਾ ਵਾ ਚੰਗਾ ਕੰਮ ਕਰਦਾ ਪਿਆ।
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਤੁਹਾਡੇ ਵੱਲੋਂ ਜਿਹੜਾ ਵਾ
ਹੋਰ ਭਾਜੀ, ਬਿਲਕੁਲ ਬਿਲਕੁਲ, ਆਉਣ ਵਾਲੇ ਸਮੇਂ 'ਚ ਅਗਲੇ ਸਾਲ ਆਪਾਂ ਇਹ ਤੋਂ ਵੀ ਵੱਧ ਚੜ੍ਹ ਕੇ ਹੋਰ ਉਪਰਾਲੇ ਕਰਾਂਗੇ। ਬਲੱਡ ਡੋਨੇਸ਼ਨ ਦੇ ਨਾਲ ਨਾਲ ਆਪਾਂ ਇੱਕ ਕੋਈ ਰਾਸ਼ਨ ਵੰਡਦਾ ਜਾਂ ਕੋਈ ਹੋਰ ਇੱਦਾਂ ਦਾ ਆਪਾਂ ਸਮਾਰੋਹ ਕਰਾਂਗੇ, ਜਿਹਦੇ ਵਿੱਚ ਸਾਨੂੰ ਹੋਰ ਜਿਹੜਾ ਵਾ ਸੇਵਾ ਕਰ ਸਕੀਏ ਬਸ ਸਮਾਜ ਦੇ ਵਿੱਚ।
ਜਿਨ੍ਹਾਂ ਨੇ ਵੀ ਖੂਨਦਾਨ ਕੀਤਾ ਹੈ, ਉਹਨਾਂ ਨੂੰ ਕੋਈ ਤੁਹਾਡੇ ਵੱਲੋਂ ਰਿਫਰੈਸ਼ਮੈਂਟ ਜਿਹੜੀ ਹੈ?
ਹਾਂ, ਬਿਲਕੁਲ ਬਿਲਕੁਲ, ਜਿਨ੍ਹਾਂ ਨੇ ਵੀ ਬਲੱਡ ਡੋਨੇਸ਼ਨ ਕੀਤਾ, ਉਹਨਾਂ ਵੱਲੋਂ ਸਾਡੇ ਵੱਲੋਂ ਬਨਾਨਾ ਜੂਸ, ਵਾਟਰ, ਉਹਨਾਂ ਦੇ ਪ੍ਰੋਪਰਲੀ ਜਿਹੜਾ ਵਾ ਬਲੱਡ ਡੋਨੇਸ਼ਨ ਤੋਂ ਬਾਅਦ ਜਿਹੜਾ ਵਾ ਉਹਨਾਂ ਦੇ ਪ੍ਰੋਪਰਲੀ ਟੈਸਟ ਹੋਣਗੇ। ਟੈਸਟ ਤੋਂ ਬਾਅਦ ਉਹਨਾਂ ਨੂੰ ਕਾਲ ਵੀ ਜਾਏਗੀ ਕਿ ਜੋ ਵੀ ਜੇ ਅਗਰ ਉਹਨਾਂ ਦੇ ਵਿੱਚ ਪ੍ਰੋਬਲਮ ਰਹਿੰਦੀ ਹੈ ਕੋਈ, ਕਿ ਤੁਹਾਨੂੰ ਇਹ ਪ੍ਰੋਬਲਮ ਵੀ ਹੈ, ਠੀਕ ਹੈ ਜੀ, ਉਹ ਕਾਲ ਵੀ ਕੀਤੀ ਜਾਏਗੀ ਬਲੱਡ ਬੈਂਕ ਵੱਲੋਂ।
ਕਿਸੇ ਨੇ ਤੁਹਾਡੀ ਸੰਸਥਾ ਦੇ ਨਾਲ ਜੁੜਨਾ ਹੋਵੇ
ਹਾਂਜੀ, ਬਿਲਕੁਲ ਭਾਜੀ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਸਾਡੇ ਆਜ਼ਾਦ ਹਿਊਮਨ ਰਾਈਟਸ ਦਾ ਸੁਮਿਤ ਦਾ ਮੁੰਡਾ ਪੰਜਾਬ ਦਾ ਪ੍ਰਧਾਨ ਆ, ਮੇਰਾ ਨਾਮ ਪ੍ਰਭਜੋਤ ਆ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰੇ ਕੰਟੈਕਟ ਕਰਨ ਕਿ ਭਾਜੀ, ਆਪਾਂ ਤੁਹਾਡੇ ਨਾਲ ਜੁੜਨਾ ਚਾਹੁੰਦੇ ਹਾਂ, ਆਪਣੇ ਏਰੀਆ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਆ ਜਾਂ ਆਊਟ ਆਫ ਸਿਟੀ ਦਾ ਵਾ, ਆਪਾਂ ਉੱਥੇ ਸੇਵਾ ਕਰਨਾ ਚਾਹੁੰਦੇ ਹਾਂ, ਆਪਾਂ ਉਹਨਾਂ ਦੇ ਨਾਲ ਬਿਲਕੁਲ ਖਲੋਵਾਂਗੇ ਤੇ ਉੱਥੋਂ ਜਾ ਕੇ ਉਹਨਾਂ ਨੂੰ ਮੋਹਤਬਰ ਬਣਾਵਾਂਗੇ ਕਿ ਤੁਸੀਂ ਅੱਗੇ ਲੱਗ ਕੇ ਵੱਧ ਤੋਂ ਵੱਧ ਸੇਵਾ ਕਰੋ।
ਹਾਂਜੀ, ਅੱਜ ਮੈਂ ਡੈਮਗੰਜ ਗਲੀ ਨੰਬਰ 19 ਦੇ ਵਿੱਚ ਜਿਹੜੇ ਆਜ਼ਾਦ ਹਿਊਮਨ ਰਾਈਟ ਐਸੋਸੀਏਸ਼ਨ ਅਤੇ ਏਕ ਲੋਕ ਸੇਵਾ ਐਨਜੀਓ ਵਾਲਿਆਂ ਨੇ ਜਿਹੜਾ ਇੱਥੇ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ, ਮੈਂ ਸੰਸਥਾ ਦੇ ਸਾਰੇ ਹੀ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਖਾਸ ਤੌਰ ਤੇ ਸੁਮਿਤ ਸਿੰਘ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਔਰ ਪ੍ਰਭਜੋਤ ਸਿੰਘ ਜਿਹੜੇ ਸਮਾਜ ਸੇਵਕ ਨੇ, ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਬਲੱਡ ਡੋਨੇਸ਼ਨ ਕੈਂਪ ਜਿਹੜਾ ਰਕਤਦਾਨ ਹੈ, ਇਹ ਵੀ ਇੱਕ ਬੜਾ ਮਹਾਨ ਦਾਨ ਹੈ। ਇੱਕ ਖੂਨ ਦਾਨ ਕਰਕੇ ਤੁਸੀਂ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਬਚਾਉਂਦੇ ਜੇ। ਸੋ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਹੈ। ਇਸ ਸੰਸਥਾ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਏ ਘੱਟ ਹੈ। ਇਹਨਾਂ ਨੇ ਇਸ ਵਾਰ ਜਿਹੜਾ ਦੂਸਰਾ ਕੈਂਪ ਆਰਗੇਨਾਈਜ਼ ਕੀਤਾ, ਇਸ ਤੋਂ ਪਹਿਲਾਂ 2022 ਚ ਵੀ ਇਹਨਾਂ ਨੇ ਕੈਂਪ ਲਗਾਇਆ ਸੀ। ਸੋ ਇਸ ਤਰ੍ਹਾਂ ਦੇ ਜਿਹੜੇ ਬਲੱਡ ਡੋਨੇਸ਼ਨ ਕੈਂਪਸ ਨੇ, ਲੱਗਦੇ ਰਹਿਣੇ ਚਾਹੀਦੇ ਨੇ, ਕਿਉਂਕਿ ਕਈ ਵਿਚਾਰੇ ਲੋਕ ਐਸੇ ਨੇ ਜਿਨ੍ਹਾਂ ਨੂੰ ਬਲੱਡ ਦੀ ਜਿਹੜੀ ਆ ਲੋੜ ਪੈਂਦੀ ਰਹਿੰਦੀ ਹੈ। ਸੋ ਮੈਂ ਜਿੰਨੀ ਵੀ ਸੰਸਥਾ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਸਾਡੇ ਦੀਪਕ ਸੂਰੀ ਜੀ ਵੀ ਇੱਥੇ ਆਏ ਨੇ, ਉਹਨਾਂ ਦੀ ਵੀ ਮੈਂ ਸਵਾਗਤ ਕਰਦਾ ਔਰ ਸਾਰੇ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ ਔਰ ਮੈਂ ਆਸ਼ਾ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਲੱਡ ਡੋਨੇਸ਼ਨ ਕੈਂਪ ਜਿਹੜੇ ਆ ਆਰਗੇਨਾਈਜ਼ ਕੀਤੇ ਜਾਣ।
ਸਰ, ਜਿਹੜਾ ਆਪ ਪਾਰਟੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੀਤਾ ਗਿਆ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਜਿਸ ਤਰ੍ਹਾਂ ਮੌਜੂਦਾ ਸਰਕਾਰ ਵੱਲੋਂ ਕੀਤੇ ਗਏ, ਇਹਨਾਂ ਨੌਜਵਾਨਾਂ ਦੀ ਤੁਹਾਨੂੰ ਪਾਰਟੀ ਵੱਲੋਂ ਵੀ ਸਪੋਰਟ ਕੀਤੀ ਜਾਵੇਗੀ?
ਦੇਖੋ ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਵਿੱਢੀ ਹੈ ਸਾਡੇ ਪਾਰਟੀ ਨੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਇਹਦੀ ਆਪ ਅਗਵਾਈ ਕਰ ਰਹੇ ਨੇ। ਅੱਜ ਵੀ ਅਸੀਂ ਜਿਹੜਾ ਰਾਮ ਤੀਰਥ ਤਕਰੀਬਨ 10,000 ਜਿਹੜੇ ਵਲੰਟੀਅਰ ਨੇ, ਜਿਹੜੇ ਵਿਲੇਜ ਡਿਫੈਂਸ ਕਮੇਟੀ ਮੈਂਬਰ ਔਰ ਵਾਰਡ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਬਣੇ, ਤਕਰੀਬਨ 10,000 ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦਾ ਉੱਥੇ ਇਕੱਠ ਸੀਗਾ, ਜਿਹਦੇ ਵਿੱਚ ਸ਼ਿਰਕਤ ਕੀਤੀ ਸਾਰੇ ਸਾਡੇ ਐਮਐਲਏ ਸਾਹਿਬਾਨ ਨੇ ਔਰ ਹਰਭਜਨ ਸਿੰਘ ਈਟੀਓ ਔਰ ਖਾਸ ਤੌਰ ਤੇ ਵਿਸ਼ੇਸ਼ ਜਿਹੜੇ ਅਤਿਥੀ ਸੀਗੇ ਉੱਥੇ, ਉਹ ਸੀਗੇ ਮੁੰਡੀਆਂ ਸਾਹਿਬ, ਜਿਹੜੇ ਕਿ ਰੈਵਨਿਊ ਮਿਨਿਸਟਰ ਨੇ, ਉਹ ਉੱਥੇ ਆਏ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਵਿੱਚ, ਲੋਕ ਮਠਾਈਆਂ ਵੰਡ ਰਹੇ ਆ। ਤੁਸੀਂ ਦੇਖਿਆ ਹੋਵੇਗਾ, ਵੀਡੀਓ ਬੜੀਆਂ ਵਾਇਰਲ ਹੋਈਆਂ ਕਿ ਕੁਝ ਲੇਡੀਜ਼ ਜਿਹੜੀਆਂ ਇਮੋਸ਼ਨਲ ਹੋ ਕੇ ਖੁਸ਼ੀ ਦੇ ਆਂਸੂ ਉਹਨਾਂ ਦੀਆਂ ਅੱਖਾਂ ਚੋਂ ਆ ਰਹੇ ਆ ਔਰ ਲੋਕ ਬਹੁਤ ਖੁਸ਼ ਨੇ। ਜਿਹੜਾ ਕੋਹੜ ਪੰਜਾਬ ਨੂੰ ਚੰਬੜਿਆ ਹੋਇਆ ਸੀਗਾ, ਜਿਹਦੇ ਨਾਲ ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਆ ਉਹ ਨਸ਼ੇ ਦੀ ਲਤ ਦੇ ਨਾਲ ਜ਼ਰੂਰ ਕਿਧਰੇ ਨਾ ਕਿਧਰੇ ਉਹਨਾਂ ਦੀਆਂ ਜਾਨਾਂ ਵੀ ਗਈਆਂ, ਮਗਰ ਇਹ ਜਿਹੜਾ ਨਸ਼ੇ ਦੀ ਲਤ ਸੀਗੀ, ਨਸ਼ੇ ਦਾ ਜਿਹੜਾ ਕਾਰੋਬਾਰ ਸੀਗਾ ਪੰਜਾਬ ਦੇ ਅੰਦਰ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਹੋਈਆਂ, ਉਹ ਇਹਨਾਂ ਨਸ਼ੇ ਤਸਕਰਾਂ ਦੀਆਂ ਪੁਸ਼ਤ ਪਨਾਹੀ ਕਰਦੀਆਂ ਸੀ, ਜਦ ਕਿ ਅਸੀਂ ਤਕਰੀਬਨ ਜਿਹੜੇ ਆ 8000 ਦੇ ਕਰੀਬ ਜਿਹੜੇ ਆ ਨਸ਼ਾ ਤਸਕਰ ਜੇਲ੍ਹਾਂ 'ਚ ਸੁੱਟੇ ਆ ਔਰ 4700 ਤੋਂ ਵੱਧ ਜਿਹੜੇ ਆ ਅਸੀਂ ਪਰਚੇ ਦਰਜ ਕੀਤੇ ਆ, 67 ਜਿਹੜੇ ਅਸੀਂ ਐਨਕਾਊਂਟਰ ਕੀਤੇ ਆ ਔਰ 70 ਐਸੀਆਂ ਬਿਲਡਿੰਗਾਂ ਨੇ ਜਿਹੜੀਆਂ ਇਹਨਾਂ ਨੇ ਪਾਪ ਦੀ ਕਮਾਈ ਦੇ ਨਾਲ ਨਸ਼ਾ ਤਸਕਰਾਂ ਨੇ ਜਿਹੜੀਆਂ ਬਣਾਈਆਂ ਸੀ, ਉਹਨਾਂ ਨੂੰ ਡਿਮੋਲਿਸ਼ ਕੀਤਾ, ਉਹਨਾਂ ਦੇ ਬੁਲਡੋਜ਼ਰ ਚੱਲਿਆ। ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਜਿਸ ਤਰ੍ਹਾਂ ਕਿ ਮਾਨਯੋਗ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਆਉਣ ਵਾਲੇ 8-10 ਦਿਨਾਂ ਦੇ ਵਿੱਚ ਹੀ ਤੁਸੀਂ ਦੇਖੋਗੇ ਕਿ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਮੇਰਾ ਨਾਮ ਦੀਪਕ ਸੂਰੀ, ਵਰਲਡ ਹਿਊਮਨ ਰਾਈਟ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਅੱਜ ਆਜ਼ਾਦ ਹਿਊਮਨ ਰਾਈਟ ਐਸੋਸੀਏਸ਼ਨ ਵੱਲੋਂ ਡੈਮਗੰਜ ਵਿਖੇ ਸਰਕਾਰੀ ਸਕੂਲ ਵਿਖੇ ਜਿਹੜਾ ਦੂਜਾ ਬਲੱਡ ਕੈਂਪ ਲਗਾਇਆ ਗਿਆ, ਇਹਨਾਂ ਦਾ ਐਨਜੀਓ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜੇ ਕਿ ਇਹ ਐਨਜੀਓ ਸੇਵਾ ਕਰਦੀ ਹੈ। ਤੇ ਮੈਂ ਇਹਨਾਂ ਨੂੰ ਇਹ ਟੀਮ ਵਧਾਈ ਦੇ ਪਾਤਰ ਹੈ ਵੀ ਜਿਹੜੇ ਵੱਖ-ਵੱਖ ਥਾਵਾਂ ਤੇ ਜਾ ਕੇ ਬਲੱਡ ਕੈਂਪ ਲਾਉਂਦੇ ਆ, ਤੇ ਇਹ ਬਲੱਡ ਉੱਥੇ ਯੂਜ਼ ਹੁੰਦਾ ਵੀ ਜਿਹੜੇ ਕਿਸੇ ਮਾੜੇ ਬੰਦੇ ਨੂੰ ਕਿਸੇ ਨੂੰ ਬਲੱਡ ਚਾਹੀਦਾ ਹੈ ਜਾਂ ਕਿਸੇ ਹੋਰ ਨੂੰ ਚਾਹੀਦਾ ਹੈ, ਤੇ ਇਹ ਬਲੱਡ ਉੱਥੇ ਜਾ ਕੇ ਯੂਜ਼ ਹੋ ਜਾਂਦਾ ਹੈ। ਬਾਕੀ ਬਹੁਤ ਹੀ ਵਧੀਆ ਉਪਰਾਲਾ ਜੀ ਇਹਨਾਂ ਦਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਵਿੰਦਰ, ਸੋਸ਼ਲ ਵਰਕਰ, ਔਰ ਅੱਜ ਡੈਮਗੰਜ ਦੇ ਵਿੱਚ ਬॉयਜ਼ ਦਾ ਜੋ ਲੜਕੀਆਂ ਦਾ ਸਕੂਲ ਹੈ, ਇਹਦੇ ਵਿੱਚ ਆਜ਼ਾਦ ਹਿਊਮਨ ਰਾਈਟਸ ਐਸੋਸੀਏਸ਼ਨ ਵੱਲੋਂ ਜੋ ਬਲੱਡ ਕੈਂਪ ਲਗਾਇਆ ਗਿਆ, ਬਹੁਤ ਵਧੀਆ ਉਪਰਾਲਾ ਔਰ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਜੀ। ਇਹੋ ਜਿਹੇ ਕੰਮ ਸਮਾਜ ਦੇ ਵਿੱਚ ਹੋਣੇ ਚਾਹੀਦੇ ਆ। ਲੋਕ ਜਿਹੜੇ ਨਸ਼ਿਆਂ ਦੇ ਵੱਲ ਜਾ ਰਹੇ ਔਰ ਬੱਚੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਤੇ ਮੇਰੀਆਂ ਸ਼ੁਭ ਕਾਮਨਾਵਾਂ ਨੇ ਕਿ ਐਸੇ ਕੈਂਪ ਲੱਗਦੇ ਰਹਿਣ ਕਿ ਲੋਕਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਜੋ ਬਲੱਡ ਡੋਨੇਟ ਕੀਤਾ ਜਾਵੇ। Thank you ਜੀ, ਧੰਨਵਾਦ।
ਮੈਂ ਰੋਹਿਤ ਪਾਸੀ, ਸ਼ਿਵ ਸੈਨਾ ਤੋਂ ਆਗੂ ਪੰਜਾਬ ਯੂਥ ਦਾ। ਅੱਜ ਆਜ਼ਾਦ ਹਿਊਮਨ ਬਲੱਡ ਵਾਲਿਆਂ ਨੇ ਜਿਹੜਾ ਕੈਂਪ ਲਗਾਇਆ ਹੈ, ਉਹਦੇ ਵਿੱਚ ਸਾਡੇ ਪ੍ਰਭ ਜੀ, ਸਾਡੇ ਸੁਮਿਤ ਜੀ ਪ੍ਰਧਾਨ ਜਿਹੜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਵਾ ਕਿ ਜਿਹੜੇ ਦੁਨੀਆ ਨਸ਼ੇ ਦੇ ਵਿੱਚ ਖਿੱਚ ਰਹੀ ਹੈ, ਉਹਨਾਂ ਨੂੰ ਅਸੀਂ ਬਾਹਰ ਕੱਢ ਰਹੇ ਹਾਂ। ਇਹ ਉਹਦੇ ਵਿੱਚ ਬਹੁਤ ਸਪੋਰਟ ਕਰਦੇ ਨੇ, ਨਸ਼ਿਆਂ ਤੋਂ ਬਾਹਰ ਕੱਢ ਰਹੇ ਨੇ, ਹਰ ਕੋਈ ਜਿਹੜਾ ਮਾੜਾ ਬੰਦਾ ਵਾ ਉਹਦੀ ਹੈਲਪ ਕਰਦੇ ਨੇ। ਤੇ ਜਿਹੜਾ ਬਲੱਡ ਦਾ ਇਹਨਾਂ ਨੇ ਉਪਰਾਲਾ ਕੀਤਾ ਅੱਜ, ਬਹੁਤ ਵਧੀਆ ਕੀਤਾ ਵਾ। ਅਸੀਂ ਸਾਰੇ ਇਹਦੇ ਨਾਲ ਆ ਤੇ ਅੱਗੇ ਵੀ ਇਹਦੇ ਨਾਲ ਰਵਾਂਗੇ। ਤੇ ਪ੍ਰੋਪਰ ਬਹੁਤ ਵਧੀਆ ਨੇ ਅੱਜ ਸੈਟਅਪ ਵੀ ਵਧੀਆ ਕੀਤਾ ਵਾ, ਅੱਜ ਯੂਨਿਟਸ ਵੀ ਚੰਗੀਆਂ ਚਲੋ ਕਲੈਕਟ ਕੀਤੀਆਂ ਇਹਨਾਂ ਨੇ ਤੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਬਹੁਤ ਧੰਨਵਾਦ ਕਰਦਾ ਵਾਂ ਇਹਨਾਂ ਦਾ ਅੱਜ, ਪ੍ਰਭ ਜੀ ਦਾ ਤੇ ਸੁਮਿਤ ਜੀ ਦਾ, ਕਿ ਅੱਗੇ ਵੀ ਵੱਧ ਤੋਂ ਵੱਧ ਆਪਾਂ ਵਿਚਾਰ ਇਹਨਾਂ ਦੇ ਸਾਂਝੇ ਕਰੀਏ। ਧੰਨਵਾਦ ਜੀ।